ਪੰਜਾਬ ਪੰਜਾਬ ਇਸ ਮੌਕੇ ਕਈ ਮਸਲਿਆਂ 'ਚ ਉਲਝਿਆ। ਪੰਜਾਬ ਮੂਹਰੇ ਕਈ ਦਰਪੇਸ਼ ਚੁਣੌਤੀਆਂ ਲੰਮੇ ਸਮੇਂ ਤੋਂ ਘੇਰਾ ਪਾਈ ਖੜ੍ਹੀਆਂ। ਜੇਕਰ ਮੈਂ ਧਰਾਤਲ ਦੀ ਗੱਲ ਕਰਾਂ ਤਾਂ ਧਰਾਤਲ ਤੇ ਅੰਦੋਲਨ ਚੱਲ ਰਹੇ ਨੇ, ਚਾਹੇ ਉਹ ਕਿਸਾਨੀ ਮਸਲਿਆਂ ਨੂੰ ਲੈ ਕੇ ਅੰਦੋਲਨ ਹੋਵੇ, ਚਾਹੇ ਉਹ ਕਾਲੇ ਪਾਣੀਆਂ ਨੂੰ ਲੈ ਕੇ ਅੰਦੋਲਨ ਹੋਵੇ, ਚਾਹੇ ਕੱਚੇ ਅਧਿਆਪਕਾਂ ਦਾ ਪੱਕੇ ਤੇ ਰੈਗੂਲਰ ਹੋਣ ਦਾ ਮਸਲਾ ਹੋਵੇ, ਚਾਹੇ ਹੋਰ ਪਹਿਲੂਆਂ ਤੇ। ਦੂਸਰੇ ਪਾਸੇ ਜੇਕਰ ਮੈਂ ਮੁੱਦਿਆਂ ਦੀ ਗੱਲ ਕਰਾਂ ਤਾਂ ਪੰਜਾਬ ਮੂਹਰੇ ਚੁਣੌਤੀਆਂ ਖੜ੍ਹੀਆਂ ਕਿ ਵੀ ਆਰਥਿਕਤਾ ਦਾ ਮੁੱਦਾ ਵੱਡਾ ਹੈ, ਕੇਂਦਰ ਵੱਲੋਂ ਫੰਡਾਂ ਦੀ ਅਦਾਇਗੀ ਦਾ ਮੁੱਦਾ ਵੱਡਾ ਹੈ, ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਨਸ਼ਿਆਂ ਵਾਲਾ ਮਸਲਾ ਬਹੁਤ ਗੰਭੀਰ ਹੈ। ਪੰਜਾਬ ਦੇ ਵਿੱਚ ਰੁਜ਼ਗਾਰ ਵਾਲਾ ਮਸਲਾ ਬਹੁਤ ਗੰਭੀਰ ਹੈ। ਪੰਜਾਬ ਦੇ ਵਿੱਚ ਪ੍ਰਵਾਸ ਵਾਲਾ ਮਸਲਾ ਬਹੁਤ ਗੰਭੀਰ ਹੈ। ਪੰਜਾਬ ਦੇ ਵਿੱਚ ਦੂਜੇ ਸੂਬਿਆਂ ਵਾਲੀ ਆਮਦ ਵਧਣ ਵਾਲਾ ਮਸਲਾ ਬਹੁਤ ਗੰਭੀਰ ਹੈ। ਪੰਜਾਬ ਦਾ ਪਾਣੀ ਦਾ ਲੈਵਲ ਘਟਣਾ ਬਹੁਤ ਗੰਭੀਰ ਮਸਲੇ ਆ। ਤੇ ਜੇ ਲੰਮੇ ਸਮੇਂ ਤੋਂ ਚੱਲ ਰਹੇ ਮੁੱਦਿਆਂ ਤੇ ਨਜ਼ਰਸਾਨੀ ਕਰੀਏ ਤਾਂ ਸਾਡੀ ਭਾਸ਼ਾ ਦਾ ਮਸਲਾ, ਸਾਡੀ ਰਾਜਧਾਨੀ ਦਾ ਮਸਲਾ, ਪੰਜਾਬੀ ਬੋਲਦੇ ਖਿੱਤਿਆਂ ਦਾ ਮਸਲਾ, ਦਰਿਆਵਾਂ ਦਾ ਮਸਲਾ, ਪਾਣੀਆਂ ਦੀ ਵੰਡ ਦਾ ਮਸਲਾ, ਬਹੁਤ ਮਸਲੇ। ਸਮੇਂ ਦੀ ਸਰਕਾਰ ਜਿਹੜੀ ਵੀ ਅਸੀਂ ਚੁਣਦੇ ਹਾਂ, ਉਹ ਸਰਕਾਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਰਕਾਰ ਸਾਡੀਆਂ ਮੁਸ਼ਕਲਾਂ ਦੂਰ ਕਰੇਗੀ। ਮੈਂ ਉਹ ਮੁਸ਼ਕਲਾਂ ਦੇ ਉੱਤੇ ਉਂਗਲ ਧਰੀ ਹੈ, ਮੈਂ ਉਹਨਾਂ ਮਸਲਿਆਂ ਤੇ ਉਂਗਲ ਧਰੀ ਹੈ ਜਿਹੜੇ ਸੂਬੇ ਦੇ ਸਾਂਝੇ ਮਸਲੇ ਆ, ਚਾਹੇ ਲੰਬੇ ਸਮੇਂ ਵਾਲੇ, ਚਾਹੇ ਤਾਜ਼ਾ, ਚਾਹੇ ਧਰਨਿਆਂ ਪ੍ਰਦਰਸ਼ਨ ਵਾਲੇ, ਇਹ ਉਹ ਆ ਜਿਹੜੇ ਸੂਬੇ ਦੇ ਮਸਲੇ ਆ। ਉਹ ਤੋਂ ਬਿਨਾਂ ਹਰ ਹਲਕੇ ਦਾ ਮਸਲਾ, ਹਰ ਪਿੰਡ ਦਾ, ਸ਼ਹਿਰ ਦਾ ਮਸਲਾ, ਆਮ ਲੋਕਾਂ ਦਾ ਮਸਲਾ, ਵੋਟਰਾਂ ਦਾ ਮਸਲਾ, ਉਸ ਪਿੰਡ ਗਲੀ ਮਹੱਲਿਆਂ ਦੇ ਮਸਲੇ, ਉਹ ਉਹਨਾਂ ਦੀ ਗਿਣਤੀ ਮਿਣਤੀ ਕਰਨੀ ਆਸਾਨ ਨਹੀਂ ਹੈ। ਪਰ ਜਦੋਂ ਸਰਕਾਰ ਚੁਣਦੇ ਆ ਤਾਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਸਰਕਾਰ ਤਾਂ ਸਰਕਾਰ ਹੁੰਦੀ ਹੈ ਤੇ ਸਰਕਾਰ ਚਾਹਵੇ ਤਾਂ ਹਰ ਮਸਲੇ ਦਾ ਹੱਲ ਹੋ ਸਕਦਾ। ਤੇ ਫਿਰ ਅਸੀਂ ਗਾਂਹ ਆਉਂਦੇ ਹਾਂ ਕਿ ਲੈ ਵੀ ਨੌ ਵਿਧਾਨ ਸਭਾ ਹਲਕਿਆਂ ਨੂੰ ਮਿਲਾ ਕੇ ਇੱਕ ਲੋਕ ਸਭਾ ਹਲਕਾ, ਮਤਲਬ ਮੈਂਬਰ ਪਾਰਲੀਮੈਂਟ, ਉਹਦੇ ਕੋਲੋਂ ਅਸੀਂ ਚਾਹੁੰਦੇ ਹਾਂ ਦਿੱਲੀ ਵਾਲੇ ਮਸਲੇ ਉਹ ਹੱਲ ਕਰਾ ਲਿਆਵੇ, ਹਲਕਾ ਵਾਈਜ਼ ਵੀ ਹੱਲ ਕਰਾ ਲਿਆਵੇ। ਫਿਰ ਐਮ ਐਲ ਏ ਤੋਂ ਅਸੀਂ ਚਾਹੁੰਦੇ ਹਾਂ ਕਿ ਘੱਟੋ ਘੱਟ ਹਲਕੇ ਦੇ ਮਸਲੇ ਉਹ ਹੱਲ ਕਰਨ। ਫਿਰ ਅਸੀਂ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਜੀ, ਆਹ ਨੁਮਾਇੰਦੇ ਜੀ ਸਰਕਾਰ ਦੇ ਜੀ, ਆਹ ਵਿਰੋਧੀ ਦਲ ਦੇ ਨੁਮਾਇੰਦੇ ਜੀ, ਆਹ ਜੀ ਅਸੀਂ ਹੁਣ ਚੁਣ ਲਿਆ ਜੀ, ਮੇਅਰ ਚੁਣ ਲਿਆ ਜੀ, ਅਸੀਂ ਐਮ ਸੀ ਚੁਣ ਲਿਆ ਜੀ ਮੁਹੱਲਿਆਂ ਦਾ, ਆਹ ਅਸੀਂ ਪਿੰਡ ਦਾ ਸਰਪੰਚ ਚੁਣ ਲਿਆ ਜੀ, ਅਸੀਂ ਪੰਚ ਚੁਣ ਲਿਆ। ਕਿਸ ਕੋਲ ਕਿੰਨੀ ਪਾਵਰ ਹੈ ਤੇ ਉਹ ਉਸ ਪਾਵਰ ਦੇ ਹੁੰਦਿਆਂ ਵੀ ਉਹਦੀ ਵਰਤੋਂ ਕਿਹੀ ਜੀ ਕਰਦਾ, ਕੀ ਉਹ ਵਰਤੋਂ ਕਰਦਾ ਕਿ ਦੁਰਵਰਤੋਂ ਕਰਦਾ, ਜਾਂ ਉਸ ਨੂੰ ਵਰਤੋਂ ਕਰਨ ਦਿੱਤੀ ਜਾ ਰਹੀ ਹੈ ਕਿ ਨਹੀਂ ਦਿੱਤੀ ਜਾ ਰਹੀ, ਜਾਂ ਉਹਦਾ ਕੰਮ ਸਿਰਫ ਹਿੱਸੇ ਪੱਤੇ ਦਾ ਹਿਸਾਬ ਕਿਤਾਬ ਰੱਖਣਾ ਹੀ ਰਹਿ ਗਿਆ।
ਅੱਜ ਜਦੋਂ ਪੰਜਾਬ ਦਰਜਨਾਂ ਮਸਲਿਆਂ ਨਾਲ ਦੋ ਗੁਣਾ ਦੋ ਚਾਰ ਹੋ ਰਿਹਾ, ਉਸ ਸਮੇਂ ਇਹ ਪੋਹ ਦੇ ਮਹੀਨੇ ਦੇ ਵਿੱਚ ਜਦੋਂ ਪੰਜਾਬ ਦੇ, ਜਾਂ ਅਸੀਂ ਕਹੀਏ ਕਿ ਜਿਹੜੀ ਪਰਨਾਈ ਹੋਈ ਸਾਡੀ ਇੱਕ ਸੱਭਿਅਤਾ, ਜਿਹੜੀ ਸਾਡੇ ਅੰਦਰ ਵਸਦੀ ਇੱਕ ਧੜਕਣ ਹੈ, ਉਸ ਪ੍ਰਕਿਰਿਆ ਦੇ ਵਿੱਚੋਂ ਵਿਚਰਦੇ ਹਾਂ, ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ ਸਾਡੇ ਅੰਦਰ ਇੱਕ ਵੱਖਰਾ ਦਰਦ, ਵੱਖਰੀ ਪੀੜ। ਪਹਿਲਾਂ ਵੱਡੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ, ਫਿਰ ਛੋਟੇ ਸਾਹਿਬਜ਼ਾਦਿਆਂ ਦੇ ਲਾਸਾਨੀ ਸ਼ਹਾਦਤ। ਦੁਨੀਆ ਦੀ ਜੇਕਰ ਸਭ ਤੋਂ ਕੋਈ ਮਿਸਾਲੀ ਸ਼ਹਾਦਤ ਹੈ ਤਾਂ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ। ਤੇ ਇਹ ਉਹ ਦਿਨ ਚੱਲ ਰਹੇ ਨੇ ਜਦੋਂ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉੱਤੇ ਸਭਾ ਦੇ ਰੂਪ ਦੇ ਵਿੱਚ, ਸ਼ਹੀਦੀ ਸਭਾ ਦੇ ਰੂਪ 'ਚ, ਸ਼ਹੀਦੀ ਜੋੜ ਮੇਲ ਦੇ ਰੂਪ ਦੇ ਵਿੱਚ ਇਹਨਾਂ ਦਿਹਾੜਿਆਂ ਨੂੰ, ਇਸ ਲਾਸ਼ਾਨੀ ਸ਼ਹਾਦਤ ਨੂੰ ਅਸੀਂ ਮਨਾ ਰਹੇ ਹਾਂ। ਤੇ ਪੰਜਾਬ ਦਾ ਮੁਖੀ, ਪੰਜਾਬ ਦਾ ਲਾਣੇਦਾਰ ਕ੍ਰਿਸਮਸ ਦੀਆਂ ਛੁੱਟੀਆਂ ਮਨਾਉਣ ਆਸਟ੍ਰੇਲੀਆ ਜਾ ਰਿਹਾ। ਕਰੋ ਜੀ ਮੌਜਾਂ, ਛੁੱਟੀਆਂ ਅਗਲਿਆਂ ਲਈ ਤਾਂ ਬਈ। ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਤੋਂ ਹੀ ਉੱਡ ਗਏ ਜਹਾਜ਼ ਲੈ ਕੇ ਆਸਟ੍ਰੇਲੀਆ ਨੂੰ, ਪਰਿਵਾਰਕ ਉਡਾਰੀ ਹੈ, ਠੀਕ ਹੈ। ਕੀ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ ਏ, ਹਾਜ਼ਰੀ ਪੂਰੀ ਹੋ ਗਈ? ਜਨਾਬ, ਜੇ ਤੁਸੀਂ ਉੱਥੇ ਨਾ ਵੀ ਜਾਂਦੇ ਤੇ ਤੁਸੀਂ ਪੰਜਾਬ ਦੇ ਹੱਕ ਹਕੂਕ ਲਈ ਖੜ ਜਾਂਦੇ ਤਾਂ ਵੀ ਲੱਗਦਾ ਕਿ ਤੁਸੀਂ ਮੱਥਾ ਟੇਕਿਆ। ਸਰੀਰ ਦਾ ਜਾਣਾ ਹੀ ਜਾਣਾ ਨੀਗਾ, ਮਾਨਸਿਕ ਤੌਰ ਤੇ ਤੁਸੀਂ ਉਸ ਦੇ ਉੱਤੇ ਪਹਿਰੇਦਾਰੀ ਕਿੰਨੀ ਕੀਤੀ ਹੈ। ਉਹ ਤਾਂ ਸਮੇਂ ਦੇ ਹਾਕਮਾਂ ਅੱਗੇ ਨਹੀਂ ਝੁਕੇ, ਕੁਰਬਾਨੀ ਕਬੂਲ ਕੀਤੀ, ਸ਼ਹਾਦਤ ਦਾ ਰਾਹ ਚੁਣਿਆ, ਤੇ ਤੁਸੀਂ ਦਿੱਲੀ ਅੱਗੇ ਕਿਉਂ ਗੋਡੇ ਟੇਕੇ ਆ? ਨਾ ਕਿਸਾਨੀ ਮਸਲਿਆਂ ਤੇ ਚਾਰਜੋਈ ਹੋ ਰਹੀ ਹੈ, ਨਾ ਜਿਹੜੇ ਤੁਹਾਡੇ ਦਰਾਂ ਮੂਹਰੇ ਬੈਠੇ ਆ ਉਹਨਾਂ ਦੀ ਕੋਈ ਗੱਲ ਸੁਣੀ ਜਾ ਰਹੀ ਹੈ, ਨਾ ਤੁਸੀਂ ਕੇਂਦਰ ਵੱਲੋਂ ਧੱਕੀ ਹੋਈ ਨਵੀਂ ਪਾਲਿਸੀ ਦੇ ਉੱਤੇ ਮੂੰਹ ਖੋਲ ਰਹੇ ਹੋ, ਨਾ ਤੁਸੀਂ ਆਰਥਿਕਤਾ ਦੇ ਮਸਲੇ ਤੇ ਪਹਿਰੇਦਾਰੀ ਕਰ ਰਹੇ ਹੋ। ਕੇਂਦਰ ਸਾਡਾ ਦਸ ਹਜ਼ਾਰ ਕਰੋੜ ਦਾ ਫੰਡ ਰੋਕ ਕੇ ਬੈਠਾ ਹੈ। ਠੀਕ ਹੈ, ਹਰਪਾਲ ਚੀਮਾ ਜੀ ਕੱਲ ਗਏ, ਨਾਲ ਕਟਾਰੂ ਚੱਕ ਜੀ ਵੀ ਸੀ, ਨਾਲ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਵੀ ਸੀ, ਗਏ ਬੀਬੀ ਨਿਰਮਲਾ ਸੀਤਾਰਮਣ ਮੂਹਰੇ ਹਿਸਾਬ ਕਿਤਾਬ ਰੱਖਿਆ ਕਿ ਜੀ ਸਾਡਾ ਪੇਂਡੂ ਵਿਕਾਸ ਫੰਡ ਦਾ ਮਸਲਾ ਬਹੁਤ ਫਸਿਆ, ਬੜਾ ਗੰਭੀਰ ਮਸਲਾ ਹੈ। ਸੱਤਰ ਹਜ਼ਾਰ ਸਾਡੀਆਂ ਤਾਂ ਲਿੰਕ ਸੜਕਾਂ, ਸੱਤਰ ਹਜ਼ਾਰ ਕਿਲੋਮੀਟਰ ਦੇ ਘੇਰੇ ਵਾਲੀਆਂ ਸਾਡੀਆਂ ਲਿੰਕ ਸੜਕਾਂ ਬਰਬਾਦ ਹੋ ਕੇ ਰਹਿ ਜਾਣਗੀਆਂ।
ਪੇਂਡੂ ਵਿਕਾਸ ਫੰਡ ਜਿਹੜਾ ਸਿੱਧਾ ਮਸਲਾ ਹੈ ਕਿ ਸਾਡੀਆਂ ਮੰਡੀਆਂ ਨੂੰ ਬਾਈ ਹਜ਼ਾਰ ਦੋ ਹਜ਼ਾਰ ਦੇ ਕਰੀਬ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਨੇ, ਇਹ ਦੋ ਹਜ਼ਾਰ ਦੇ ਕਰੀਬ ਮੰਡੀਆਂ ਦਾ ਭੋਗ ਪੈ ਜਾਣਾ ਜਨਾਬ। ਤੇ ਇਹ ਮੰਡੀਆਂ ਦਾ ਭੋਗ ਦਾ ਮਤਲਬ ਸਾਡੀਆਂ ਪੇਂਡੂ ਸੜਕਾਂ ਜਿਹੜੀਆਂ ਸੱਤਰ ਹਜ਼ਾਰ ਕਿਲੋਮੀਟਰ ਦੀ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਦਾ ਹੁਣੇ ਜੋ ਸਥਿਤੀ ਹੈ, ਕਿਉਂਕਿ ਦਸ ਹਜ਼ਾਰ ਦੇ ਕਰੀਬ ਪੇਂਡੂ ਵਿਕਾਸ ਫੰਡ ਤੇ ਜਿਹੜਾ ਉਹ ਮਾਰਕੀਟ ਫੀਸ ਵਗੈਰਾ ਉਹ ਰੋਕੀ ਹੋਈ ਹੈ ਕੇਂਦਰ ਨੇ, ਤੇ ਉਹਦਾ ਨਤੀਜਾ ਅਸੀਂ ਭੋਗ ਰਹੇ ਹਾਂ। ਪਿੰਡਾਂ ਦੀਆਂ ਸੜਕਾਂ ਦੇਖੋ ਸਹੀ ਕਿਸ ਸਥਿਤੀ 'ਚ ਆ ਗਈਆਂ। ਤੇ ਕਹਿੰਦੇ ਜੀ ਸਾਰਾ ਵਹੀ ਖਾਤਾ ਉਹਨਾਂ ਦੇ ਮੂਹਰੇ ਰੱਖਿਆ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ, ਤੇ ਬੀਬੀ ਨਿਰਮਲਾ ਸੀਤਾਰਮਣ ਨੇ ਕਹਿੰਦੇ ਸੁਣਿਆ ਧਿਆਨ ਨਾਲ, ਤੇ ਕਹਿੰਦੇ ਉਹਨਾਂ ਨੇ ਤਰਕ ਵੀ ਦਿੱਤਾ ਕਿ ਵੀ ਅਸੀਂ ਪੂਰੇ ਮੁਲਕ ਨੂੰ ਇੱਕੋ ਤਰਜ਼ ਤੇ ਇੱਕ ਪਰਸੈਂਟ ਦਿਆ ਕਰਾਂਗੇ ਪੇਂਡੂ ਵਿਕਾਸ ਫੰਡ। ਉਹ ਕਹਿੰਦੇ ਜਨਾਬ ਕਿ ਮੈਡਮ ਜੀ ਇਹ ਦੱਸੋ ਕਿ ਕੀ ਬਾਕੀ ਸੂਬੇ ਉਸੇ ਤਰ੍ਹਾਂ ਕੇਂਦਰੀ ਪੂਲ ਦੇ ਲਈ ਆਪਣਾ ਯੋਗਦਾਨ ਪਾਉਂਦੇ ਨੇ ਜਿਸ ਤਰ੍ਹਾਂ ਪੰਜਾਬ ਹਰਿਆਣਾ ਪਾਉਂਦਾ? ਪੰਜਾਬ ਹਰਿਆਣਾ ਦਾ ਜਿਹੜਾ ਮੰਡੀਕਰਨ ਸਿਸਟਮ ਹੈ ਉਹਦੇ ਕਾਰਨ ਹੀ ਕੇਂਦਰੀ ਪੂਲ 'ਚ ਅਨਾਜ ਆ ਰਿਹਾ। ਹਰਿਆਣਾ ਤੇ ਪੰਜਾਬ ਜੇਕਰ ਇਸ ਤਰ੍ਹਾਂ ਅਨਾਜ ਪੈਦਾ ਕਰ ਰਿਹਾ ਤੇ ਮੰਡੀਆਂ ਤੱਕ ਪਹੁੰਚਾ ਰਿਹਾ ਤੇ ਉਹ ਪ੍ਰਾਈਵੇਟ, ਸਰਕਾਰੀ, ਸੂਬਾ, ਇਹ ਏਜੰਸੀਆਂ ਜਿਵੇਂ ਵੀ ਖਰੀਦ ਫਰੋਖਤ ਹੁੰਦੀ ਆ, ਪਰ ਉਹਦੇ ਨਾਲ ਕੇਂਦਰੀ ਪੂਲ 'ਚ ਅਨਾਜ ਆਉਂਦਾ ਤੇ ਤੁਹਾਡੀਆਂ ਯੋਜਨਾਵਾਂ ਵੀ ਉਹਦੇ ਸਹਾਰੇ ਚੱਲਦੀਆਂ। ਸੋ ਇਸ ਲਈ ਇਹ ਨਾ ਕਰੋ ਕਿ ਤੁਸੀਂ ਬਾਕੀਆਂ ਨਾਲ ਬਾਕੀਆਂ ਦਾ ਕਿੰਨਾ ਯੋਗਦਾਨ ਹੈ ਇਹ ਵੀ ਦੇਖੋ ਨਾ। ਫਿਰ ਉਹ ਕਹਿੰਦੇ ਘੱਟੋ ਘੱਟ ਜਿਹੜੇ ਆਪਣੇ ਲਈ ਖਰੀਦ ਕਰਦੇ ਨੇ ਉਹ ਵੱਖਰੀ ਹੈ, ਜਿਹੜੀ ਦੇਸ਼ ਲਈ ਖਰੀਦ ਹੁੰਦੀ ਹੈ ਉਹ ਵੱਖਰੀ ਹੈ। ਸੋ ਇਸ ਨੁਕਤੇ ਤੇ ਲਿਆ ਕੇ ਉਹਨਾਂ ਨੇ ਕਹਿੰਦੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਹ ਕੋਈ ਜਨਾਬ ਪਲਾਟ ਖਰੀਦਣ ਵਾਲਾ, ਫਲੈਟ ਖਰੀਦਣ ਵਾਲਾ, ਕੋਈ ਜ਼ਮੀਨ ਖਰੀਦਣ ਵਾਲਾ ਸੌਦਾ ਨਹੀਂ ਹੈ ਕਿ ਅਸੀਂ ਕਹਿ ਰਹੇ ਹਾਂ ਜੀ ਸਾਡਾ ਤਿੰਨ ਪ੍ਰਤੀਸ਼ਤ ਪੇਂਡੂ ਵਿਕਾਸ ਫੰਡ ਬਰਕਰਾਰ ਰੱਖਿਆ ਜਾਵੇ। ਨਿਰਮਲਾ ਸੀਤਾਰਮਣ ਜੀ ਕਹਿੰਦੀ ਅਸੀਂ ਤਾਂ ਇੱਕ ਪਰਸੈਂਟ ਹੀ ਦੇਵਾਂਗੇ, ਤੇ ਹੁਣ ਕਹਿੰਦੇ ਸੌਦਾ ਜੀ ਦੋ ਪਰਸੈਂਟ ਤੇ ਹੋ ਗਿਆ। ਕਮਾਲ ਹੈ ਜਨਾਬ, ਇਹ ਪਲਾਟ ਦਾ ਸੌਦਾ। ਤੁਸੀਂ ਲਗਾਤਾਰ ਕਟੌਤੀ ਦਰ ਕਟੌਤੀ ਕਰਦੇ ਆ ਰਹੇ ਹੋ। ਪਹਿਲਾਂ ਤੁਸੀਂ ਆੜ੍ਹਤੀਆਂ ਵਾਲੇ ਫੰਡਾਂ 'ਚ ਕਟੌਤੀ, ਮਾਰਕੀਟ ਫੀਸ 'ਚ ਕਟੌਤੀ, ਹੁਣ ਪੇਂਡੂ ਵਿਕਾਸ ਫੰਡ ਰੋਕਣਾ। ਤੇ ਮੁੱਖ ਮੰਤਰੀ ਸਾਹਿਬ ਆਸਟ੍ਰੇਲੀਆ ਜਾਣ ਦੀ ਬਜਾਏ ਜੇ ਤੁਸੀਂ ਇਸ ਮੀਟਿੰਗ 'ਚ ਬਹਿ ਜਾਂਦੇ, ਜੇ ਤੁਸੀਂ ਇਹਨਾਂ ਮਸਲਿਆਂ ਲਈ ਪਹੁੰਚ ਕਰ ਲੈਂਦੇ। ਇਹ ਇਕੱਲੇ ਕਿਸਾਨੀ ਨਾਲ ਜੁੜਿਆ ਮਸਲਾ ਨਹੀਂ ਹੈ ਪੇਂਡੂ ਵਿਕਾਸ ਫੰਡ, ਇਹ ਪਿੰਡ ਤੇ ਸ਼ਹਿਰ ਦੇ ਜੁੜਾਵ ਦਾ ਮਸਲਾ ਹੈ। ਪਿੰਡ ਤੋਂ ਕੱਲਾ ਅਨਾਜ ਹੀ ਸ਼ਹਿਰ ਨਹੀਂ ਆਉਂਦਾ, ਬਾਜ਼ਾਰ ਨਹੀਂ ਆਉਂਦਾ, ਪਿੰਡ ਵੀ ਇਸੇ ਸੜਕ ਰਾਹੀਂ ਬਾਜ਼ਾਰ ਆਉਂਦਾ ਤੇ ਬਾਜ਼ਾਰ ਤਾਂ ਹੀ ਚੱਲਦਾ ਜੇ ਪਿੰਡ ਆਉਂਦਾ। ਤੇ ਪੰਜਾਬ ਖੇਤੀ ਆਧਾਰਿਤ ਸੂਬਾ ਹੈ। ਜੇ ਖੇਤੀ ਖੁਸ਼ਹਾਲ ਹੈ, ਕਿਸਾਨ ਮਜ਼ਦੂਰ ਖੁਸ਼ਹਾਲ ਹੈ, ਤਾਂ ਵਪਾਰੀਆਂ, ਦੁਕਾਨਦਾਰਾਂ, ਥੜੀਆਂ ਫੜੀਆਂ ਖੜੀਆਂ ਸ਼ਹਿਰ ਤਾਂ ਚੱਲਣਗੇ।
ਤੇ ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਮਸਲੇ ਤੇ ਚਾਰਜ ਹੀ ਨਹੀਂ ਕਰ ਰਹੇ। ਤੁਸੀਂ ਤਾਂ ਛੁੱਟੀਆਂ ਮਨਾਉਣ ਦਿੱਲੀ ਗਏ, ਦਿੱਲੀ ਤੋਂ ਉੱਡ ਗਏ ਆਸਟ੍ਰੇਲੀਆ ਨੂੰ, ਚਲੋ ਜਾਓ ਜੀ, ਪਰ ਇਹ ਮਸਲਾ ਗੰਭੀਰ ਹੋ ਗਿਆ। ਹੁਣ ਕਹਿੰਦੇ ਜੀ ਕਿਉਂਕਿ ਕੋਰਟ ਕਚਹਿਰੀ ਮਸਲਾ, ਤੇ ਕੋਰਟ ਕਚਹਿਰੀ ਜੇ ਮਸਲਾ ਚੱਲਿਆ ਤਾਂ ਫਿਰ ਪਤਾ ਹੀ ਨਹੀਂ ਕਦੋਂ ਜਾ ਕੇ ਨਿਬੜਨਾ ਤੇ ਕਿਵੇਂ ਨਿਬੜਨਾ। ਇਸ ਲਈ ਕਹਿੰਦੇ ਕਚਹਿਰੀ ਦੀ ਬਜਾਏ ਦਿੱਲੀ ਸਰਕਾਰ ਨਾਲ ਨਿਬੇੜਨ ਦੇ ਲਈ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੂੰ ਅੱਗੇ ਵਧਾਇਆ ਗਿਆ ਤੇ ਹੁਣ ਸੌਦਾ ਕਹਿੰਦੇ ਦੋ ਪਰਸੈਂਟ ਤੇ ਪਟ ਸਕਦਾ, ਅਜੇ ਵੀ ਗਰੰਟੀ ਨਹੀਂ। ਕੇਂਦਰ ਜਿਹੜਾ ਚਾਰ ਵਾਰ ਤੋਂ ਵੱਧ ਦਾ ਸਾਡਾ ਪੇਂਡੂ ਵਿਕਾਸ ਫੰਡ ਰੋਕ ਕੇ ਬੈਠਾ ਹੈ, ਸੱਤ ਅੱਠ ਹਜ਼ਾਰ ਕਰੋੜ ਤਾਂ ਸਿੱਧਾ ਉਹੀ ਹੈ, ਫਿਰ ਹੁਣ ਮਾਰਕੀਟ ਫੀਸ ਵੀ ਫਸੀ ਹੈ, ਦਸ ਹਜ਼ਾਰ ਕਰੋੜ ਦੇ ਕਰੀਬ ਇਹ ਬਣਦਾ। ਇਹ ਵੱਖਰੀ ਗੱਲ ਹੈ ਕਿ ਪੰਜਾਬ ਹਰ ਮਹੀਨੇ ਹੁਣ ਔਸਤਨ ਚਾਰ ਹਜ਼ਾਰ, ਪੰਤਾਲੀ ਸੌ, ਬਿਆਲੀ ਸੌ ਕਰੋੜ ਦਾ ਕਰਜ਼ਾ ਚੁੱਕ ਰਿਹਾ ਤੇ ਲਗਾਤਾਰ ਕਰਜ਼ੇ ਦਾ ਬੋਝ ਪੰਜਾਬ ਸਿਰ ਵੱਧਦਾ ਜਾ ਰਿਹਾ, ਉਹਦੇ ਵਿੱਚੋਂ ਨਿਕਲਣ ਦਾ ਕੋਈ ਹੱਲ ਨਜ਼ਰ ਨਹੀਂ ਆਉਂਦਾ। ਤੇ ਠੀਕ ਹੈ ਜੀ, ਰੋਮ ਜਲ ਰਿਹਾ ਤੇ ਨੀਰੂ ਬੰਸਰੀ ਵਜਾ ਰਿਹਾ, ਕੋਈ ਆਸਟ੍ਰੇਲੀਆ ਜਾ ਰਿਹਾ ਤੇ ਕੋਈ ਪੰਜਾਬ ਦੇ ਮਸਲਿਆਂ ਤੇ ਨਜ਼ਰਸਾਨੀ ਨਹੀਂ ਕਰ ਰਿਹਾ, ਨਾ ਕੇਂਦਰ ਸਰਕਾਰ ਕਰੇ ਤੇ ਨਾ ਪੰਜਾਬ ਸਰਕਾਰ ਕਰੇ। ਉੱਥੇ ਫੰਡਾਂ ਨੂੰ ਕਿਹਨੇ ਪੁੱਛਣਾ? ਚਲੋ ਇੱਧਰ ਜਥੇਬੰਦੀਆਂ ਦਾ ਆਪਣਾ ਇੱਕ ਕਲੇਸ਼ ਹੈ ਜਨਾਬ, ਉਹ ਨਿਬੜਨ ਦਾ ਨਾਂ ਨਹੀਂ ਲੈ ਰਿਹਾ। ਤਰਕ ਬੜੇ ਵਾਜਬ ਢੰਗ ਨਾਲ ਦਿੱਤੇ ਜਾਂਦੇ ਨੇ। ਉਹ ਕਹਿੰਦੇ ਜੀ ਸਾਂਝਾ ਅੰਦੋਲਨ ਸਾਂਝਾ ਹੁੰਦਾ, ਕੱਲਿਆਂ ਵੱਲੋਂ ਲੜਿਆ ਅੰਦੋਲਨ ਕੱਲਾ ਹੁੰਦਾ। ਸੋ ਜੇ ਕੁਝ ਜਥੇਬੰਦੀਆਂ ਦਾ ਅੰਦੋਲਨ ਹੈ ਜੀ ਤਾਂ ਇਹ 'ਚ ਅਸੀਂ ਸਿੱਧੇ ਕਿਵੇਂ ਸ਼ਾਮਲ ਹੋ ਜਾਈਏ ਜੀ? ਕਿਉਂਕਿ ਜੀ ਇਹ ਤਾਂ ਉਹਨਾਂ ਦੀਆਂ ਸ਼ਰਤਾਂ ਨੇ, ਇਹਦਾ ਮਤਲਬ ਤਾਂ ਪਿੱਛੇ ਲੱਗ ਕੇ ਤੁਰਨਾ ਪਊਗਾ ਜੀ, ਤੇ ਫਿਰ ਸਾਂਝੀ ਅਗਵਾਈ ਤਾਂ ਨਹੀਂ ਹੋਈ। ਜਾਂ ਤਾਂ ਸਾਂਝਾ ਕਹਿੰਦੇ ਜੀ ਮੁੱਦਾ ਹੋਵੇ ਸਾਂਝੇ, ਜਦੋਂ ਕਿ ਮਸਲੇ ਇੱਕੋ ਸੁਰ ਨੇ। ਇਹੀ ਮਸਲੇ ਬਾਕੀ ਜਥੇਬੰਦੀਆਂ ਜਿਹੜੀਆਂ ਬਾਹਰ ਨੇ ਅੰਦੋਲਨ ਤੋਂ ਉਹ ਵੀ ਚੁੱਕਦੀਆਂ ਨੇ, ਜਿਹੜੀਆਂ ਅੰਦਰ ਨੇ ਉਹ ਵੀ ਚੁੱਕਦੀਆਂ ਨੇ। ਜਿਹੜੀਆਂ ਅੰਦਰ ਨੇ, ਜਿਹੜੀਆਂ ਅੰਦੋਲਨ ਕਰ ਰਹੀਆਂ ਨੇ, ਉਹਨਾਂ ਨੂੰ ਇੱਕ ਸਮੇਂ ਲੱਗਿਆ ਸੀ ਕਿ ਨਾਲ ਆ ਜਾਣ ਤਾਂ ਠੀਕ ਹੈ, ਚਿੱਠੀ ਪੱਤਰ ਵਾਲੀ ਕੋਸ਼ਿਸ਼ ਵੀ ਹੋ ਲਈ, ਪਰ ਜਦੋਂ ਮਰਨ ਵਰਤ ਪੱਚੀਵੇਂ ਦਿਨਾਂ ਤੋਂ ਅਗਾਂਹ ਵਧਿਆ ਤੇ ਉਹਨਾਂ ਨੂੰ ਲੱਗਿਆ ਕਿ ਸਿੰਪਥੀ ਵੇਵ ਬਣਨ ਲੱਗੀ ਹੈ, ਐਮਪੀ ਵੀ ਆਉਣ ਲੱਗ ਗਏ, ਮੰਤਰੀ ਵੀ ਆਉਣ ਲੱਗ ਗਏ, ਅਧਿਕਾਰੀ ਵੀ ਆਉਣ ਲੱਗ ਗਏ, ਕੇਂਦਰ ਦੇ ਨੁਮਾਇੰਦੇ ਵੀ ਗੇੜਾ ਮਾਰ ਗਏ, ਹੈ ਨਾ, ਅਖਬਾਰਾਂ, ਟੀਵੀ ਚੈਨਲਾਂ, ਖਬਰਾਂ 'ਚ ਵੀ ਚਰਚਾ ਹੋ ਗਈ ਕਿ ਲੈ ਵੀ ਆਪਣਾ ਅੰਦੋਲਨ ਤਾਂ ਵੱਡਾ ਹੋ ਰਿਹਾ, ਆਪਾਂ ਇਹਨਾਂ ਨੂੰ ਕਾਹਨੂੰ ਨੇੜੇ ਲਾਉਣਾ, ਕ੍ਰੈਡਿਟ ਇਹ ਲੈ ਜਾਣਗੇ। ਸੋ ਆਹ ਜਿਹੜੀ ਕਸ਼ਮਕਸ਼ ਹੈ ਉਹ ਫਿਰ ਸਰਕਾਰਾਂ ਲਈ ਸਹਾਈ ਹੁੰਦੀ ਹੈ। ਉਹਨਾਂ ਨੂੰ ਲੱਗਦਾ ਕਿ ਠੀਕ ਹੈ, ਇਹ ਤਾਂ ਆਪਣੇ ਉਹ ਝੰਡੇ ਦੀ ਲੜਾਈ ਲੜ ਰਹੇ ਨੇ, ਇਹ ਕਿਸਾਨੀ ਮਸਲਿਆਂ ਦੀ ਲੜਾਈ ਥੋੜ੍ਹਾ ਲੜ ਰਹੇ ਨੇ। ਹੁਣ ਐਸਕੇਐਮ, ਜਿਹਨੂੰ ਰਾਜਨੀਤਿਕ ਐਸਕੇਐਮ ਕਿਹਾ ਜਾਂਦਾ ਇੱਕ ਧਿਰ ਵੱਲੋਂ, ਉਹ ਕਹਿੰਦੀ ਅਸਲੀ ਐਸਕੇਐਮ ਅਸੀਂ ਹਾਂ, ਅਸੀਂ ਆਪਣੀ ਤਾਲਮੇਲ ਕਮੇਟੀ ਬਣਾਈ, ਉਸ ਤਾਲਮੇਲ ਕਮੇਟੀ ਨੇ ਪਟਿਆਲੇ 'ਚ ਇਹਨਾਂ ਨਾਲ ਬੈਠਕ ਰਚਾਈ, ਅੱਧੀ ਧਿਰ ਬੋੜੀ ਨਹੀਂ ਤੇ ਜਿਹੜੀ ਧਿਰ ਆਈ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੀ। ਇਸ ਲਈ ਕਹਿੰਦੇ ਜੀ ਅਸੀਂ ਤਾਂ ਕੋਸ਼ਿਸ਼ਾਂ ਬਹੁਤ ਕਰ ਲਈਆਂ, ਉਹ ਤਾਲਮੇਲ ਕਰਨ ਲਈ ਤਿਆਰ ਨਹੀਂ, ਇਸ ਲਈ ਅਸੀਂ ਇਸ ਅੰਦੋਲਨ 'ਚ ਸ਼ਾਮਲ ਨਹੀਂ ਹੋ ਸਕਦੇ। ਚੰਡੀਗੜ੍ਹ ਦੇ ਕਿਸਾਨ ਭਵਨ 'ਚ ਬੈਠਕ ਕਰਕੇ ਫੈਸਲਾ ਸੁਣਾਇਆ। ਪਰ ਕਹਿੰਦੇ ਰਾਸ਼ਟਰਪਤੀ ਤੱਕ ਜਾਵਾਂਗੇ, ਆਪਣੇ ਧਰਨੇ ਮੁਜ਼ਾਹਰਿਆਂ ਪ੍ਰਦਰਸ਼ਨਾਂ 'ਚ ਕਿਸਾਨੀ ਮੰਗਾਂ ਦੇ ਨਾਲ ਨਾਲ, ਪੰਜਾਬ ਨੂੰ ਭੇਜੀ ਗਈ ਖੇਤੀ ਪਾਲਿਸੀ ਦੇ ਨਾਲ ਨਾਲ ਅਸੀਂ ਡੱਲੇਵਾਲ ਦੀ ਸਿਹਤ ਦੇ ਮਸਲੇ ਤੇ ਵੀ ਆਵਾਜ਼ ਚੱਕਾਂਗੇ ਕਿ ਵੀ ਸਿਹਤ ਜ਼ਰੂਰੀ ਹੈ ਉਹਨਾਂ ਦੀ, ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ ਤੇ ਬਚਾਉਣ ਦੇ ਲਈ ਫਿਰ ਮੰਗਾਂ ਮੰਨਣੀਆਂ ਜ਼ਰੂਰੀ ਨੇ। ਉਧਰ ਨੂੰ ਅਜੇ ਕੋਈ ਚਾਰਾਜੋਈ ਨਹੀਂ। ਉਧਰ ਡੱਲੇਵਾਲ ਸਾਹਿਬ ਇਸ ਸਥਿਤੀ ਦੇ ਵਿੱਚ ਵੀ ਅੱਜ ਤੀਹਵਾਂ ਦਿਨ ਹੈ ਤੇ ਡਾਕਟਰ ਹਰ ਰੋਜ਼ ਇਹ ਰਿਪੋਰਟ ਕੱਢ ਕੇ ਲਿਆਉਂਦੇ ਨੇ ਕਿ ਅੰਗ ਸਾਥ ਛੱਡ ਰਹੇ ਨੇ, ਅੰਗ ਖਰਾਬ ਹੋ ਰਹੇ ਨੇ, ਤੇ ਇਹ ਜੇਕਰ ਇਸ ਮੌਕੇ ਵੀ ਭੁੱਖ ਹੜਤਾਲ ਚੋਂ ਬਾਹਰ, ਮਰਨ ਵਰਤ ਚੋਂ ਬਾਹਰ ਲਿਆਂਦਾ ਜਾਵੇ ਡੱਲੇਵਾਲ ਹੋਰਾਂ ਨੂੰ, ਤਾਂ ਵੀ ਅੰਗ ਪਹਿਲੀ ਵਾਲੀ ਪੋਜੀਸ਼ਨ 'ਚ ਨਹੀਂ ਆਉਣਗੇ, ਪਹਿਲੇ ਵਾਲੀ ਤਰ੍ਹਾਂ ਕੰਮ ਕਰਨ ਵਾਲੀ ਬਿਰਤੀ ਦੇ ਵਿੱਚ ਨਹੀਂ ਆਉਣਗੇ। ਪਰ ਡੱਲੇਵਾਲ ਸਾਹਿਬ ਸ਼ੀਸ਼ੇ ਦੇ ਘੇਰੇ 'ਚ, ਸਟਰਕਚਰ ਤੇ ਉਹ ਹੈ ਨਾ ਸਟ੍ਰੈਚਰ ਤੇ ਬਾਹਰ ਲਿਆਂਦੇ, ਫਿਰ ਵੀ ਉਹਨਾਂ ਨੇ ਸੰਬੋਧਨ ਕਰਦਿਆਂ ਹੈ ਨਾ ਅਪੀਲ ਕੀਤੀ ਕਿ ਐਮਐਸਪੀ ਗਰੰਟੀ ਕਾਨੂੰਨ ਜਦ ਤੱਕ ਨਹੀਂ ਬਣਦਾ ਤਦ ਤੱਕ ਮਰਨ ਵਰਤ ਨਹੀਂ ਟੁੱਟਦਾ, ਜਾਂ ਤਾਂ ਐਮਐਸਪੀ ਕਾਨੂੰਨ ਬਣੂਗਾ ਜਾਂ ਮੇਰੀ ਸ਼ਹਾਦਤ ਹੋਊਗੀ, ਹੈ ਨਾ। ਤੁਸੀਂ ਪਹਿਰੇਦਾਰੀ ਵਧਾ ਕੇ ਰੱਖਿਓ ਤਾਂ ਕਿ ਰਾਤ ਨੂੰ ਕੋਈ ਪੁਲਿਸ ਨਾ ਆ ਜਾਵੇ ਉੱਥੇ। ਮਤਲਬ ਟਰੈਲੀਆਂ ਵੀ ਵੈਲਡ ਕੀਤੀਆਂ ਹੋਈਆਂ ਕਿ ਕੋਈ ਖਿੱਚ ਕੇ ਧੂਹ ਕੇ ਵੀ ਪਰੇ ਨਾ ਕਰ ਸਕੇ, ਇਹੋ ਜਿਹੀਆਂ ਪ੍ਰਕਿਰਿਆਵਾਂ ਨੇ ਕਿ ਉੱਥੇ ਤੱਕ ਪਹੁੰਚ ਨਾ ਸਕੇ। ਸੋ ਇਸ ਮੌਕੇ ਇਸ ਪੱਖ ਵੱਲ ਕੋਈ ਵੀ ਚਾਰਜੋਈ ਨਹੀਂ ਹੋ ਰਹੀ ਕਿ ਸਰਕਾਰ ਨਾਲ ਗੱਲ ਕਿਵੇਂ ਤੋਰੀ ਜਾਵੇ, ਕਿੱਥੋਂ ਤੋਰੀ ਜਾਵੇ, ਕਿਵੇਂ ਤੋਰੀ ਜਾਵੇ, ਕਿਹੜੀ ਸਰਕਾਰ ਨਾਲ ਗੱਲ ਤੋਰੀ ਜਾਵੇ ਡੱਲੇਵਾਲ ਹੋਰਾਂ ਨੂੰ ਬਚਾਉਣ ਦੇ ਲਈ, ਹੈਂ, ਕਿਉਂਕਿ ਜੇ ਬੰਦਾ ਹੋਊਗਾ ਤਾਂ ਹੀ ਲੜਾਈ ਲੜੂਗਾ ਭਾਈ। ਇਸ ਨੁਕਤੇ ਤੇ ਕਿਤੇ ਜ਼ੋਰ ਨਹੀਂ। ਪਰ ਡੱਲੇਵਾਲ ਸਾਹਿਬ ਨੇ ਇਸ ਸਭ ਦੇ ਦਰਮਿਆਨ ਪ੍ਰਧਾਨ ਮੰਤਰੀ ਨੂੰ ਇੱਕ ਹੋਰ ਚਿੱਠੀ ਲਿਖਤੀ। ਵੈਸੇ ਪਹਿਲਾਂ ਵੀ ਲਿਖੀ ਸੀ ਜਿਸ 'ਚ ਉਹਨਾਂ ਨੇ ਕਿਹਾ ਸੀ ਮੇਰੀ ਪਹਿਲੀ ਤੇ ਆਖਰੀ ਚਿੱਠੀ ਆ, ਪਰ ਹੁਣ ਇੱਕ ਚਿੱਠੀ ਹੋਰ ਲਿਖੀ ਆ। ਡੱਲੇਵਾਲ ਨੇ ਕਿਹਾ ਜੀ ਕਿ ਮੈਂ ਇੱਕ ਚਿੱਠੀ ਪ੍ਰਧਾਨ ਮੰਤਰੀ ਜੀ ਤੁਹਾਡੇ ਨਾਲ ਲਿਖ ਰਿਹਾ ਕਿ ਜਿਹੜੀ ਸੰਸਦੀ ਕਮੇਟੀ ਦੀ ਰਿਪੋਰਟ ਆ, ਉਸ ਰਿਪੋਰਟ ਨੇ ਵੀ ਦਮ ਭਰਿਆ ਕਿ ਭਾਈ ਐਮਐਸਪੀ ਦਿਓ, ਪਰ ਤੁਸੀਂ ਇਸ ਦੇ ਉੱਤੇ ਨਹੀਂ ਆ ਰਹੇ। ਕਹਿੰਦੇ ਅਫਸੋਸਜਨਕ ਹੈ। ਸੋ ਇੱਕ ਪਾਸੇ ਡੱਲੇਵਾਲ ਹੋਰੀਂ ਪੂਰੇ ਮੁਲਕ ਨੂੰ ਕਹਿ ਰਹੇ ਨੇ ਕਿ ਲਓ ਜੀ ਮੈਂ ਤਾਂ ਐਮਐਸਪੀ ਦੇ ਉੱਤੇ ਮਰਨ ਵਰਤ ਸ਼ੁਰੂ ਕਰਤਾ, ਹੁਣ ਤੁਸੀਂ ਸਾਰੇ ਇਕਜੁੱਟ ਹੋ ਜਾਓ, ਪਰ ਜਿਹੜੀਆਂ ਪੰਜਾਬ ਵਾਲੀਆਂ ਧਿਰਾਂ ਨੇ ਉਹਨਾਂ ਨੂੰ ਨਾ ਨੇੜੇ ਲਾਇਆ ਜਾ ਰਿਹਾ, ਨਾ ਉਹ ਨੇੜੇ ਲੱਗ ਰਹੀਆਂ। ਸੋ ਇਸ ਪ੍ਰਕਿਰਿਆ 'ਚ ਅੰਦੋਲਨ ਚੱਲੀ ਜਾਂਦੇ ਨੇ ਜੀ। ਇੱਧਰ ਸੰਕਟ ਵੱਡਾ ਕਹਿੰਦੇ ਜੀ ਸਾਡਾ ਪੀਐਸਪੀਐਲ ਵਾਲਾ ਵੀ ਹੋ ਗਿਆ, ਬਿਜਲੀ ਪੀਐਸਪੀਸੀਐਲ ਵਾਲਾ ਵੀ ਉਹ ਸੰਕਟ ਖਾਸਾ ਵੱਡਾ ਹੋ ਗਿਆ। ਕਹਿੰਦੇ ਸਥਿਤੀ ਇੱਥੋਂ ਤੱਕ ਆ ਗਈ ਕਿ ਤੇਰਾਂ ਹਜ਼ਾਰ ਛੇ ਸੌ ਕਰੋੜ ਦੀ ਸਬਸਿਡੀ ਤੇ ਬਿਜਲੀ ਬਿੱਲਾਂ ਦਾ ਬਕਾਇਆ ਰਾਸ਼ੀ ਖੜੀ ਹੈ ਜਨਾਬ, ਜਿਹ 'ਚੋਂ ਦਸ ਹਜ਼ਾਰ ਕਰੋੜ ਸਿੱਧੀ ਸਬਸਿਡੀ ਵਾਲਾ ਤੇ ਬਾਕੀ ਛੱਤੀ ਸੌ ਕਰੋੜ ਦੇ ਕਰੀਬ ਮਹਿਕਮੇ ਕੰਨੀ ਬਕਾਇਆ ਖੜਾ। ਆਰਥਿਕ ਸੰਕਟ ਚੋਂ ਕਹਿੰਦੇ ਬਿਜਲੀ ਵਿਭਾਗ ਲੰਘ ਰਿਹਾ, ਪੰਜਾਬ ਦਾ ਮਤਲਬ ਪਾਵਰਕੌਮ ਲੰਘ ਰਿਹਾ। ਮੌਜੂਦਾ ਸਾਲ 'ਚ ਸਬਸਿਡੀ ਦਾ ਬਕਾਇਆ ਬਿੱਲ ਪੰਤਾਲੀ ਸੌ ਕਰੋੜ ਹੈ ਤੇ ਪਿਛਲੇ ਸਾਲ ਦਾ ਬਕਾਇਆ ਪਚਵੰਜਾ ਸੌ ਕਰੋੜ ਪਿਆ। ਇਹ ਪੰਜਾਬ ਸਰਕਾਰ ਨੇ ਪਾਵਰਕੌਮ ਨੂੰ ਅਦਾ ਕਰਨਾ।
ਕਿਉਂਕਿ ਮੁਫਤ ਬਿਜਲੀ ਯੋਜਨਾ ਚੱਲ ਰਹੀ ਆ। ਸੋ ਲਗਭਗ ਜੀ ਇਹ ਸਿੱਧੇ ਰੂਪ ਦੇ ਵਿੱਚ ਪੰਤਾਲੀ ਸੌ ਕਰੋੜ ਤੇ ਪਚਵੰਜਾ ਸੌ ਕਰੋੜ, ਮਤਲਬ ਸਿੱਧਾ ਦਸ ਹਜ਼ਾਰ ਕਰੋੜ ਇਹ ਹੋ ਗਿਆ। ਇਹ ਤੋਂ ਇਲਾਵਾ ਇਹ ਤੋਂ ਇਲਾਵਾ ਛੱਤੀ ਸੌ ਕਰੋੜ ਦੇ ਬਿੱਲ ਬਕਾਇਆ ਪਏ ਨੇ ਵੱਖ-ਵੱਖ ਮਹਿਕਮਿਆਂ, ਵੱਖ-ਵੱਖ ਵਿਭਾਗਾਂ ਕੰਨੀ। ਸੋ ਉਹਦੀ ਅਦਾਇਗੀ ਦਾ ਕੋਈ ਰਾਹ ਨਹੀਂ ਦਿਸ ਰਿਹਾ। ਸੋ ਨਤੀਜਾ ਫਿਰ ਮੁਸ਼ਕਲ ਖੜੀ ਹੈ ਜੀ, ਪਾਵਰਕਾਮ ਦੇ ਪੈਰ ਪੈਰਾਂ ਥੱਲਿਓਂ ਜ਼ਮੀਨ ਖਿਸਕਦੀ ਜਾ ਰਹੀ ਹੈ। ਜੇਕਰ ਤੁਸੀਂ ਇਸ ਨੂੰ ਇੱਕ ਹੋਰ ਨੁਕਤੇ ਤੋਂ ਸਮਝਣਾ ਹੈ ਤਾਂ ਜਿਹੜਾ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਹੈ, ਪੰਜਾਬ ਪੰਜਾਬ ਦਾ ਸਿਹਤ ਤੇ ਪਰਿਵਾਰ ਭਲਾਈ ਵਿਭਾਗ, ਉਹਦੇ ਕੰਨੀ ਇੱਕ ਸੌ ਚੌਂਤੀ ਕਰੋੜ ਤੋਂ ਵੱਧ ਦਾ ਬਿੱਲ ਬਕਾਇਆ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਕੰਨੀ ਇੱਕ ਹਜ਼ਾਰ ਤਰਾਨਵੇਂ ਕਰੋੜ, ਲਗਭਗ ਗਿਆਰਾਂ ਸੌ ਕਰੋੜ ਦਾ ਬਿੱਲ ਬਕਾਇਆ। ਇਸੇ ਤਰ੍ਹਾਂ ਸਥਾਨਕ ਸਰਕਾਰਾਂ ਕੰਨੀ ਵੀ ਪੰਦਰਾਂ ਸੌ ਉੱਨੀ ਕਰੋੜ, ਇੱਕ ਹਜ਼ਾਰ ਪੰਜ ਸੌ ਉੱਨੀ ਕਰੋੜ ਦਾ ਬਕਾਇਆ ਖੜਾ ਹੈ। ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਕੰਨੀ ਵੀ ਅੱਠ ਸੌ ਕਰੋੜ ਦੇ ਕਰੀਬ, ਸੱਤ ਸੌ ਨੜਿਨਵੇਂ ਪੁਆਇੰਟ ਬਿਆਸੀ ਇਹ ਕਰੋੜ ਦਾ ਬਕਾਇਆ ਖੜਾ। ਤੇ ਕੁੱਲ ਮਿਲਾ ਕੇ ਸਾਡਾ ਤੇਰਾਂ ਹਜ਼ਾਰ ਛੇ ਸੌ ਕਰੋੜ ਤੋਂ ਵੱਧ, ਦਸ ਹਜ਼ਾਰ ਕਰੋੜ ਸਿੱਧਾ ਸਬਸਿਡੀ ਵਾਲਾ ਜਿਹੜਾ ਪੰਜਾਬ ਸਰਕਾਰ ਨੇ ਪਾਵਰਕਾਮ ਨੂੰ ਅਦਾ ਕਰਨਾ, ਤੇ ਛੱਤੀ ਸੌ ਦੇ ਕਰੋੜ ਦੇ ਕਰੀਬ ਜਿਹੜਾ ਮਹਿਕਮਿਆਂ ਕੰਨੀ ਬਕਾਇਆ ਖੜਾ। ਨਾ ਤਾਂ ਮੁਫਤ ਬਿਜਲੀ ਮਿਲਣ ਤੋਂ ਬਾਅਦ ਤਿੰਨ ਸੌ ਯੂਨਿਟ ਹਰ ਮਹੀਨੇ ਮਿਲਣ ਤੋਂ ਬਾਅਦ ਬਿਜਲੀ ਚੋਰੀ ਘਟੀ, ਉਲਟੇ ਵੱਧ ਗਈ। ਨਾ ਬਿਜਲੀ ਦੀ ਖਪਤ ਘਟੀ, ਜਿਹੜਾ ਇਹ ਸੀਗਾ ਕਿ ਲੋਕ ਤਿੰਨ ਸੌ ਦੇ ਦਾਇਰੇ 'ਚ ਰੱਖਣ ਦੇ ਲਈ ਖਪਤ ਕਰਨਗੇ ਜੀ, ਬਿੱਲ ਜ਼ੀਰੋ ਆ ਰਹੇ ਨੇ ਪਰ ਬਿਜਲੀ ਦੀ ਚੋਰੀ ਵੱਧ ਗਈ। ਤੇ ਇੱਧਰ ਸਰਕਾਰੀ ਵਿਭਾਗਾਂ ਦਾ ਹਾਲ ਉਹੀ ਆ ਕਿ ਆਪਾਂ ਬਿੱਲ ਅਦਾ ਨਹੀਂ ਕਰਨਾ, ਤੇ ਪੰਜਾਬ ਸਰਕਾਰ ਆਪਣੇ ਹਿੱਸੇ ਦਾ ਨਾ ਪਾਵਰਕਾਮ ਨੂੰ ਦੇ ਪਾ ਰਹੀ ਆ, ਨਾ ਆਪਣੇ ਹਿੱਸੇ ਦਾ ਜਿਹੜਾ ਬੀਬੀਆਂ ਨੂੰ ਮੁਫਤ ਸਫ਼ਰ ਹੈ ਉਹਦੇ ਹਵਾਲੇ ਨਾਲ ਰੋਡਵੇਜ ਨੂੰ ਦੇ ਪਾ ਰਹੀ ਆ। ਪੰਜਾਬ ਰੋਡਵੇਜ ਵੀ ਦਮ ਤੋੜ ਰਹੀ ਆ ਤੇ ਪੰਜਾਬ ਪਾਵਰਕਾਮ ਵੀ ਦਮ ਤੋੜ ਰਿਹਾ, ਤੇ ਕੇਂਦਰ ਸਾਡੇ ਹਿੱਸੇ ਦੇ ਫੰਡ ਅਜੇ ਅਦਾ ਹੀ ਨਹੀਂ ਕਰ ਰਿਹਾ। ਉੱਥੇ ਦੇ ਲਈ ਲੇਲੜੀਆਂ ਕੱਢਣੀਆਂ ਪੈ ਰਹੀਆਂ, ਗੋਡੇ ਟੇਕਣੇ ਪੈ ਰਹੇ ਆ। ਤੇ ਪਰ ਇਸ ਦੇ ਬਾਵਜੂਦ ਵੀ ਮੁੱਖ ਮੰਤਰੀ ਸਾਹਿਬ ਸਾਡੇ ਛੁੱਟੀਆਂ ਮਨਾਉਣ ਤੁਰ ਗਏ ਆ ਜਨਾਬ। ਸਵਾਲ ਬਹੁਤ ਵੱਡਾ ਹੈ ਤੇ ਪਰ ਜਿਹਨੇ ਉਹ ਸਵਾਲ ਹੱਲ ਕਰਨਾ ਉਹ ਤਾਂ ਪੇਪਰ ਦੇਣੇ ਨਹੀਂ ਬੈਠ ਰਿਹਾ। ਸਵਾਲ ਇਹ ਸਵਾਲ ਤਾਂ ਪੰਥਕ ਵੀ ਵੱਡਾ ਹੁੰਦਾ ਜਾ ਰਿਹਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਹਿ ਰਿਹਾ ਕਿ ਜੇਕਰ ਅਸੀਂ ਧਾਰਮਿਕ ਤੌਰ ਦੇ ਲਾਈ ਸਜ਼ਾ ਦੇ ਅਨੁਸਾਰ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਫੈਸਲੇ ਦੇ ਅਨੁਸਾਰ ਅਸਤੀਫੇ ਪ੍ਰਵਾਨ ਕਰਕੇ ਵਰਕਿੰਗ ਕਮੇਟੀ ਭੰਗ ਕਰਕੇ ਅਕਾਲੀ ਦਲ ਨਵੇਂ ਸਿਰਿਓਂ ਭਰਤੀ ਸ਼ੁਰੂ ਕਰਦੇ ਹਾਂ ਤਾਂ ਸਾਡਾ ਚੋਣ ਨਿਸ਼ਾਨ ਖੁੱਸ ਸਕਦਾ, ਸਾਡੀ ਰਜਿਸਟ੍ਰੇਸ਼ਨ ਜਾ ਸਕਦੀ ਹੈ, ਕਿਉਂਕਿ ਚੋਣ ਕਮਿਸ਼ਨ ਨੇ ਕਹਿਣਾ ਕਿ ਤੁਸੀਂ ਤਾਂ ਧਾਰਮਿਕ ਹੁਕਮਾਂ ਨਾਲ ਚੱਲਦੇ ਹੋ। ਦੂਸਰੇ ਪਾਸੇ ਅਕਾਲੀ ਦਲ ਹਰਿਆਣੇ 'ਚ ਉੱਨੀ ਤਰੀਕ ਨੂੰ, ਉੱਨੀ ਜਨਵਰੀ ਨੂੰ, ਉੱਨੀ ਜਨਵਰੀ ਵੀਹ ਸੌ ਪੱਚੀ ਨੂੰ ਹੋਣ ਵਾਲੀਆਂ ਜਿਹੜੀਆਂ ਗੁਰਦੁਆਰਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਉਹਦੇ ਵਿੱਚ ਅਕਾਲੀ ਦਲ ਨੁਮਾਇੰਦਗੀ ਚਾਹੁੰਦਾ, ਆਪਣੀ ਆਪਣੇ ਉਮੀਦਵਾਰ ਉਤਾਰਨਾ ਚਾਹੁੰਦਾ ਤੱਕੜੀ ਚੋਣ ਨਿਸ਼ਾਨ ਤੇ, ਪਰ ਉਸ ਦੀ ਅਗਵਾਈ ਕਰ ਰਹੇ ਚੋਣ ਦੀ ਹੈ ਨਾ ਉਹਨਾਂ ਨੇ ਨਾ ਕਰਤੀ, ਜਿਹੜੇ ਕਮਿਸ਼ਨਰ ਲਾਏ ਗਏ ਨੇ। ਭੱਲਾ ਸਾਹਿਬ ਕਹਿੰਦੇ ਕਿ ਨਹੀਂ ਜੀ, ਇਹ ਤਾਂ ਸੰਭਵ ਨਹੀਂਗਾ। ਸੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਮਿਸ਼ਨਰ ਨੇ ਜਿਹੜੇ ਚੋਣਾਂ ਦੇ ਲਈ ਲਾਏ ਗਏ ਨੇ, ਉਹਨਾਂ ਨੇ ਇਨਕਾਰ ਕਰਤਾ ਕਿ ਇਹ ਨਹੀਂ ਹੋ ਸਕਦਾ, ਤੁਸੀਂ ਰਾਜਨੀਤਿਕ ਪਾਰਟੀ ਹੋ, ਤੁਸੀਂ ਇਹ ਚੋਣ ਨਹੀਂ ਲੜ ਸਕਦੇ। ਸੋ ਕੀ ਹੁਣ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੁਣਾਏ ਫੈਸਲਿਆਂ ਤੋਂ ਤਾਂ ਮੁਨਕਰ ਹੁੰਦਾ ਨਜ਼ਰ ਆ ਰਿਹਾ, ਪਰ ਉਸ ਦੇ ਬਾਵਜੂਦ ਵੀ ਜੇ ਹਰਿਆਣਾ 'ਚ ਇਹ ਮੋਹਰ ਲੱਗੀ ਕਿ ਤੁਸੀਂ ਚੋਣ ਨਹੀਂ ਲੜ ਸਕਦੇ, ਉਸੇ ਆਧਾਰ ਤੇ ਕੱਲ੍ਹ ਨੂੰ ਕੀ ਪੰਜਾਬ ਦੇ ਵਿੱਚ ਵੀ ਸਵਾਲ ਖੜਾ ਹੋ ਜਾਏਗਾ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁਣ ਸ਼੍ਰੋਮਣੀ ਅਕਾਲੀ ਦਲ ਤੱਕੜੀ ਚੋਣ ਨਿਸ਼ਾਨ ਤੇ ਨਹੀਂ ਲੜ ਸਕੇਗਾ? ਇਹ ਸਵਾਲ ਵੱਡਾ ਹੁੰਦਾ ਜਾ ਰਿਹਾ। ਇਹ ਸਭ ਦੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਿਹੜੇ ਉਹ ਸੱਤ ਮੈਂਬਰੀ ਕਮੇਟੀ ਦੇ ਮੁਖੀ ਵੀ ਸੀ, ਜਿਨ੍ਹਾਂ ਨੇ ਅਕਾਲੀ ਦਲ ਦੀ ਮੁੜ ਕੇ ਭਰਤੀ ਸ਼ੁਰੂ ਕਰਨੀ ਸੀ, ਉਹ ਇੱਕ ਗਾਲ ਮਾਮਲੇ 'ਚ ਘਿਰੇ। ਫਿਰ ਉਹ ਤੋਂ ਬਾਅਦ ਉਹਨਾਂ ਦੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਲਈ ਲਿਆਂਦੇ ਗਏ ਫੈਸਲੇ ਦੇ ਆਧਾਰ ਤੇ ਘਿਰੇ, ਤੇ ਉਹ ਚੋਂ ਨਮੋਸ਼ੀ 'ਚ ਵੀ ਗਏ, ਨਾਰਾਜ਼ਗੀ 'ਚ ਵੀ ਗਏ, ਨਿਰਾਸ਼ਾ 'ਚ ਵੀ ਗਏ, ਤੇ ਅਸਤੀਫੇ ਦੀਆਂ ਗੱਲਾਂ ਤੁਰੀਆਂ। ਬਾਅਦ 'ਚੋਂ ਫਿਰ ਆਏ ਤੇ ਆਪਣੇ ਦਫ਼ਤਰ ਵੀ ਬੈਠੇ ਲੰਘੇ ਕੱਲ੍ਹ, ਤੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਨਾਲ ਮੁਲਾਕਾਤ ਵੀ ਕੀਤੀ। ਤੇ ਉਸ ਮੁਲਾਕਾਤ ਤੋਂ ਬਾਅਦ ਅੱਜ ਫੇਰ ਉਹ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਦੇ ਨਿਵਾਸ ਸਥਾਨ ਜਾਂਦੇ ਨੇ, ਉਹਨਾਂ ਨਾਲ ਮੁਲਾਕਾਤ ਕਰਦੇ ਨੇ, ਤੇ ਉਸ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਪੰਜ ਪਿਆਰਿਆਂ ਦੇ ਅੱਗੇ ਪੇਸ਼ ਹੁੰਦੇ ਨੇ। ਅਸਲ 'ਚ ਜਦੋਂ ਬੀਬੀ ਜਗੀਰ ਕੌਰ ਦੇ ਲਈ ਅਪਸ਼ਬਦ ਬੋਲੇ, ਗਾਲ ਭਰੇ ਸ਼ਬਦ ਬੋਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਸ ਬੋਲਾਂ ਨੇ ਸਭ ਨੂੰ ਹੈਰਾਨ ਵੀ ਕੀਤਾ, ਪਰੇਸ਼ਾਨ ਵੀ ਕੀਤਾ ਕਿ ਧਾਮੀ ਜੀ ਇੱਦਾਂ ਕਿਵੇਂ ਬੋਲ ਗਏ, ਧਾਮੀ ਜੀ ਤੋਂ ਉਮੀਦ ਨਹੀਂ ਸੀ। ਚਲੋ ਉਹਨਾਂ ਨੇ ਆਪਣੇ ਆਪ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕੀਤੀ, ਤੁਰੰਤ ਮਾਫੀ ਮੰਗੀ, ਵੀਡੀਓ ਜਾਰੀ ਕੀਤੀ, ਦੋ ਤਿੰਨ ਵਾਰ ਕਿਹਾ ਕਿ ਮੈਂ ਆਪਣੇ ਹਮ ਰੁਤਬਾ ਬੀਬੀ ਜਗੀਰ ਕੌਰ ਤੋਂ ਮਾਫੀ ਮੰਗਦਾ, ਪਰ ਕੁਝ ਤਰ੍ਹਾਂ ਨੇ ਕਿਹਾ ਚੰਗਾ ਹੁੰਦਾ ਕਿ ਵੀਡੀਓ ਰਾਹੀਂ ਮੰਗਣ ਦੀ ਬਜਾਏ ਬੀਬੀ ਜਗੀਰ ਕੌਰ ਦੇ ਘਰੇ ਜਾ ਕੇ ਮੰਗ ਆਉਂਦੇ। ਇਹ ਸਭ ਦੇ ਦਰਮਿਆਨ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਵੀ ਪਹੁੰਚੀ, ਹੈਂ ਬੀਬੀਆਂ ਦਾ ਜਥਾ ਲੈ ਕੇ ਇੱਕ ਪਹੁੰਚਿਆ, ਤੇ ਸ਼ਿਕਾਇਤ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲੈ ਲਿਆ ਤੇ ਉੱਥੇ ਵੀ ਸਾਰਾ ਕੁਝ ਕਾਰਵਾਈ ਹੋਈ, ਉੱਥੇ ਵੀ ਆ ਕੇ ਆਪਣੀ ਸਫਾਈ ਦਿੱਤੀ, ਮਾਫੀ ਮੰਗੀ। ਤੇ ਪਰ ਆਪ ਵੀ ਇੱਕ ਆਪਣਾ ਮਾਫੀਨਾਮਾ ਪਹਿਲਾਂ ਹੀ ਅਕਾਲ ਤਖਤ ਸਾਹਿਬ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਆਏ ਸੀ। ਹੁਣ ਚਾਹੇ ਉਹ ਬੀਬੀਆਂ ਦੀ ਸ਼ਿਕਾਇਤ ਦੇ ਆਧਾਰ ਤੇ ਹੋਵੇ, ਚਾਹੇ ਧਾਮੀ ਸਾਹਿਬ ਦੇ ਮਾਫੀਨਾਮੇ ਦੇ ਆਧਾਰ ਤੇ ਹੋਵੇ, ਚਾਹੇ ਆਉਣ ਵਾਲੀ ਤੀਹ ਤਰੀਕ ਨੂੰ ਹੋਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦਾ ਮਸਲਾ ਹੋਵੇ, ਉੱਥੇ ਨਾ ਇਹ ਮਸਲਾ ਉੱਭਰ ਜਾਵੇ, ਜੋ ਵੀ ਹੋਵੇ, ਧਾਮੀ ਸਾਹਿਬ ਪੰਜ ਪਿਆਰਿਆਂ ਮੂਹਰੇ ਅੱਜ ਪੇਸ਼ ਹੋਏ ਤੇ ਉੱਥੋਂ ਆਪਣੇ ਆਪ ਨੂੰ ਧਾਰਮਿਕ ਸਜ਼ਾ ਲਵਾਈ, ਤਨਖਾਹ ਲਵਾਈ ਇੱਕ ਤਰ੍ਹਾਂ ਨਾਲ, ਤੇ ਉਹਨਾਂ ਨੂੰ ਇੱਕ ਘੰਟਾ ਜੋੜੇ ਸਾਫ਼ ਕਰਨ ਦੀ, ਇੱਕ ਘੰਟਾ ਭਾਂਡੇ ਸਾਫ਼ ਕਰਨ ਦੀ, ਇਹ ਤੇ ਪੰਜ ਜਪਜੀ ਸਾਹਿਬ ਦੇ ਪਾਠ ਕਰਨ ਦੀ, ਸੋ ਇਹ ਉਹਨਾਂ ਨੂੰ ਸੇਵਾ ਬਖਸ਼ੀ ਗਈ। ਸੋ ਅੱਜ ਉਹ ਸੇਵਾ ਨਿਭਾਈ ਉਹਨਾਂ ਨੇ। ਉਸ ਤੋਂ ਬਾਅਦ ਉਹ ਪੰਜ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਇਸ ਮਸਲੇ ਚੋਂ ਬਾਹਰ ਆਉਣਾ ਚਾਹੁੰਦੇ ਨੇ ਕਿ ਤੀਹ ਤਰੀਕ ਨੂੰ ਜਦੋਂ ਮੈਂ ਬੈਠਕ 'ਚ ਬੈਠਾ ਤਾਂ ਇਹ ਮਸਲਾ ਨਿਬੜਿਆ ਵਾ ਹੋਵੇ। ਹੁਣ ਸਵਾਲ ਇਹ ਖੜਾ ਕਿ ਇਹ ਤੋਂ ਅਗਲਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ, ਉਹ ਤਿੰਨ ਮੈਂਬਰੀ ਕਮੇਟੀ ਕੀ ਧਾਮੀ ਹੋਰੀ ਖਾਰਜ ਕਰਨਗੇ ਜਾਂ ਉਸ ਨੂੰ ਖਾਰਜ ਕਰਨ ਤੋਂ ਰੋਕਣ ਲਈ ਹੀ ਤੇਈ ਤਰੀਕ ਦੀ ਮੀਟਿੰਗ ਰੱਦ ਕਰਾਈ ਸੀ। ਹੁਣ ਉਹ ਕੀ ਜਥੇਦਾਰ ਸਾਹਿਬ ਨਾਲ ਚੱਲਣਗੇ? ਕੀ ਉਹ ਸਿਧਾਂਤ ਦੇ ਅਨੁਸਾਰ ਚੱਲਣਗੇ? ਕੀ ਉਹ ਸੁਖਬੀਰ ਬਾਦਲ ਤੇ ਉਸ ਧੜੇ ਦੇ ਲੀਡਰਾਂ ਦੇ ਇਸ਼ਾਰੇ ਤੇ ਚੱਲਣਗੇ ਜਾਂ ਉਹ ਆਪਣੇ ਇਖਲਾਕ ਨਾਲ ਅੱਗੇ ਵਧਣਗੇ? ਇਹ ਸਵਾਲ ਵੱਡੇ ਹੋ ਗਏ ਨੇ। ਸੋ ਧਾਮੀ ਜੀ ਹੋਰਾਂ ਨੇ ਅੱਜ ਧਾਰਮਿਕ ਤੌਰ ਤੇ ਉਹਨਾਂ ਨੂੰ ਲਾਈ ਗਈ ਸਜ਼ਾ ਤਾਂ ਪੂਰੀ ਕਰ ਲਈ ਆ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਮੂਹਰੇ, ਐਸਜੀਪੀਸੀ ਦੇ ਮੂਹਰੇ, ਧਾਮੀ ਸਾਹਿਬ ਦੇ ਮੂਹਰੇ ਅਜੇ ਬਹੁਤ ਸਵਾਲ ਵੱਡੇ ਪ੍ਰਸ਼ਨ ਚਿੰਨ੍ਹ ਬਣ ਕੇ ਖੜ੍ਹੇ ਨੇ। ਉਹਨਾਂ ਦਾ ਜਵਾਬ ਸੰਗਤ ਚਾਹੁੰਦੀ ਆ, ਆਵਾਮ ਚਾਹੁੰਦਾ, ਸਿੱਖ ਭਾਈਚਾਰਾ ਚਾਹੁੰਦਾ, ਪੰਜਾਬ ਵਾਲੇ ਚਾਹੁੰਦੇ ਨੇ। ਸੋ ਦੇਖਦੇ ਹਾਂ ਜੀ, ਨਜ਼ਰਾਂ ਉਹਦੇ ਉੱਪਰ ਰਹਿੰਦੀਆਂ ਨੇ। ਸੋ ਇਹਨਾਂ ਸਾਰੇ ਪਹਿਲੂਆਂ ਨੂੰ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।